ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਪਿਛਲੀ ਵੀਡੀਓ 'ਚ ਤੁਹਾਨੂੰ ਪਤਾ ਹੀ ਹੈ ਜੀ ਵੀ ਡੈਡੀ ਨੂੰ ਆਪਰੇਸ਼ਨ ਥੀਏਟਰ 'ਚ ਲੈ ਕੇ ਗਏ ਤੇ ਆਪਰੇਸ਼ਨ ਉਹਨਾਂ ਦਾ ਹੋ ਗਿਆ ਜੀ ਬਹੁਤ ਵਧੀਆ। ਮਹਾਰਾਜ ਦੀ ਅਪਾਰ ਅਪਾਰ ਕਿਰਪਾ ਹੋਈ ਵੀ ਜਿੱਦਾਂ ਡਾਕਟਰ ਨੇ ਪਹਿਲਾਂ ਸਾਨੂੰ ਗਾਈਡ ਕੀਤਾ ਸੀ ਵੀ ਇਨਫੈਕਸ਼ਨ ਕਲੀਅਰ ਕਰੂੰਗਾ, ਉਹ ਤੋਂ ਬਾਅਦ ਇੱਕ ਸਟੰਟ ਪਊਗਾ, ਸਟੰਟ ਪੈਣ ਤੋਂ ਡੇਢ ਮਹੀਨੇ ਬਾਅਦ ਪਥਰੀ ਰਿਮੂਵ ਕਰੂੰਗਾ, ਵੀ ਉਹ ਚੀਜ਼ਾਂ ਦੀ ਨੌਬਤ ਆਈ ਨਹੀਂ ਹੈਗੀ। ਡਾਕਟਰ ਨੇ ਇੱਕ ਵਾਰ ਉਹ ਕਹਿੰਦੇ ਵੀ ਥੋੜ੍ਹੀ ਜਿਹੀ ਇਨਫੈਕਸ਼ਨ ਘੱਟੇ ਸੀ ਅੰਦਰ, ਇੱਕ ਵਾਰ ਉਹਨਾਂ ਨੇ ਇਨਫੈਕਸ਼ਨ ਕਲੀਅਰ ਕਰਤੀ, ਦੂਸਰੀ ਵਾਰ ਲੇਜ਼ਰ ਪਾ ਕੇ ਜਿਹੜੀ ਪਥਰੀ ਸੀ ਉਹ ਪਥਰੀ ਵੀ ਭੰਨਤੀ। ਕਹਿਣ ਦਾ ਭਾਵ ਪਥਰੀ ਵਾਲਾ ਵੀ ਕੇਸ ਵਿੱਚੇ ਹੋ ਗਿਆ ਸੋਲਵ। ਅਤੇ ਡੈਡੀ ਰਾਤ ਦੇ ਦੋ ਵਜੇ ਤੱਕ ਤਾਂ ਸੁੰਨ ਸੰਨ ਜਿਹਾ ਉਹਨਾਂ ਦਾ ਜਿਹੜਾ ਹੈਗਾ ਸੀ ਰਿਹਾ ਉੱਦਾਂ ਹੀ। ਅਤੇ ਉਸ ਤੋਂ ਬਾਅਦ ਹੁਣ ਦੋ ਵਜੇ ਤੋਂ, ਰਾਤ ਦੇ ਦੋ ਵਜੇ ਤੋਂ ਬਾਅਦ ਦਰਦ ਸ਼ੁਰੂ ਹੋ ਗਈ ਜੀ ਪਿੱਠ ਦੇ ਵਿੱਚ ਵੀ, ਅਤੇ ਜਿਹੜਾ ਯੂਰਨ ਆ ਰਿਹਾ ਕਹਿੰਦੇ ਉਹ ਵੀ ਥੋੜ੍ਹਾ ਜਿਹਾ ਲੱਗ ਕੇ ਆ ਰਿਹਾ। ਵੈਸੇ ਲੱਗਿਆ ਤਾਂ ਉਹਨਾਂ ਦੇ ਯੂਰਨ ਬੈਗ ਹੋਇਆ, ਉਹ ਪਤਾ ਨਹੀਂ ਹੁਣ ਡਾਕਟਰ ਨੇ ਗੱਲਾਂ ਪੁੱਛੀਆਂ ਸੀ ਮੈਨੂੰ ਪਹਿਲਾਂ ਵੀ ਇਹ ਇੱਦਾਂ ਦੀ ਕੋਈ ਦਿੱਕਤ ਆਈ ਤਾਂ ਮੈਨੂੰ ਦੱਸ ਦਿਓ। ਵੈਸੇ ਅੱਜ ਕਹਿ ਤਾਂ ਗਏ ਵੀ ਛੁੱਟੀ ਕਰ ਦੇਣਗੇ ਉਹ, ਪਰ ਹੁਣ ਸੱਤ ਸੌ ਪੰਜ ਜੇ 'ਚ ਫਸੇ ਹੋਏ ਆ ਵੀ ਜੇ ਛੁੱਟੀ ਕਰਾ ਕੇ ਦਰਦ, ਡਾਕਟਰ ਕਹਿੰਦਾ ਵੀ ਇਹ ਤਾਂ ਚਾਰ ਪੰਜ ਦਿਨ ਇੱਦਾਂ ਹੀ ਦਰਦ ਰਹਿਣਾ। ਬਾਕੀ ਦੇਖਦੇ ਆ ਮਹਾਰਾਜ ਵੀ ਕਿਆ ਕਰਾਉਂਦਾ ਕਿਆ ਨਹੀਂ। ਅਤੇ ਇੱਕ ਭਾਈ ਸਾਹਿਬ ਦਾ ਕਮੈਂਟ ਵੀ ਆਇਆ ਹੋਇਆ ਸੀ ਵੀ ਤੁਹਾਡੇ ਡੈਡੀ ਦਾ ਇਲਾਜ ਨਹੀਂ ਹੋਣਾ, ਡਾਕਟਰਾਂ ਨੇ ਤੁਹਾਨੂੰ ਲੁੱਟਣਾ ਬਸ। ਲੁੱਟਣ ਵਾਲੀ ਕਹਾਣੀ ਵੀ ਦੇਖੋ, ਇਹ ਤਾਂ ਜਿਹੜੇ ਜਿਹਦੇ ਹੱਡਾਂ 'ਚ ਅਸੀਂ ਜੋ ਜੋ ਬੀਜਿਆ ਵਾ ਉਹ ਉਹ ਸਾਨੂੰ ਵੱਢਣਾ ਪੈਣਾ, ਉਹ ਸਾਨੂੰ ਦੇਣਾ ਹੀ ਪੈਣਾ। ਇਹ ਪੰਜਾਬੀ ਭਾਸ਼ਾ ਦੇ ਵਿੱਚ ਸਾਡੀ ਉਹ ਹੈ ਵੀ ਜਿਹਦੇ ਜਿਹਨੂੰ ਜਿਹਨੂੰ ਅਸੀਂ ਰੁਪਈਏ ਦੇਣੇ ਆ ਉਹ ਕਿਸੇ ਹੀਲੇ ਸਾਡੇ ਹੱਥਾਂ 'ਚੋਂ ਜਾਣੇ ਹੀ ਜਾਣੇ ਆ। ਅਤੇ ਦੂਸਰੀ ਗੱਲ ਉਹ ਕਹਿੰਦੇ ਵੀ ਆਪਣੇ ਘਰ ਜਾਓ, ਆਪਣੇ ਭਾਈ ਨਾਲ ਹੱਥ ਵਟਾਓ, ਆਪਣਾ ਘਰ ਦਾ ਕੰਮ ਸੰਭਾਲੋ। ਘਰ ਦਾ ਕੰਮ ਤਾਂ ਜੀ ਹਜੇ ਖੇਤ ਖੂਤ ਵਾਹੁਣ ਵਾਲੀ ਕੰਮ ਆ, ਉਹ ਸਾਡੇ ਬ੍ਰਦਰ ਨੇ ਆਪੇ ਕਰ ਲੈਣੇ। ਅਤੇ ਇੰਨੀ ਟੈਨਸ਼ਨ ਜੇ ਤੁਸੀਂ ਨਾ ਹੀ ਲਓ ਤਾਂ ਵਧੀਆ। ਕਿਉਂ ਇੱਧਰ ਵੀ ਮੇਰੇ ਫਰਜ਼ ਹੈ, ਮੇਰਾ ਬਾਪ ਹੈ, ਸੰਦੀਪ ਦਾ ਡੈਡੀ ਹੈ, ਹੈਂ, ਇਹਨਾਂ ਨੂੰ ਵੀ ਸੰਭਾਲਣਾ ਮੇਰੀ ਫਰਜ਼ ਹੈ। ਬਾਕੀ ਪਿੱਛੇ ਜੇ ਤੁਸੀਂ ਬਾਈ ਵਾਲੇ ਚੈਨਲ 'ਤੇ ਵੀਡੀਓ ਦੇਖੀ ਹੋਣੀ ਵੀ ਮੋਰਿੰਡੇ ਦੀ ਇੱਕ ਕੁੜੀ ਦਾ ਟਰੀਟਮੈਂਟ ਕਰਵਾਇਆ ਸੀ ਬੱਤੀ ਹੋਸਪਿਟਲ, ਜਾਂ ਅਸੀਂ ਕਿਸੇ ਦਾ ਟਰੀਟਮੈਂਟ ਕਰਾਉਣ ਵਾਸਤੇ ਘੁੰਮ ਫਿਰ ਸਕਦੇ ਹਾਂ, ਇਹ ਤਾਂ ਸਾਡਾ ਆਪਣਾ ਖੂਨ ਆ, ਸਾਡਾ ਆਪਣਾ ਬਾਪ ਆ, ਇਹਦੇ ਵਾਸਤੇ ਅਸੀਂ ਕਿਉਂ ਨਹੀਂ ਕਸ਼ਟ ਕੱਟ ਸਕਦੇ। ਜੇ ਕੰਮ ਹੈ, ਕੰਮ ਨਹੀਂ ਜ਼ਿੰਦਗੀ 'ਚ ਮੁੱਕਣੇ, ਇਹ ਤਾਂ ਇੱਦਾਂ ਹੀ ਚੱਲੀ ਜਾਣੇ। ਇਹ ਕਹਿੰਦੇ ਜਿਹੜਾ ਬੰਦਾ ਦੁੱਖ 'ਚ ਖੜ੍ਹ ਗਿਆ ਨਾ, ਹੈਂ, ਉਹੀ ਹੈ, ਸੁੱਖ 'ਚ ਤਾਂ ਬਥੇਰੇ ਨੱਚਣ ਟੱਪਣ ਆ ਜਾਂਦੇ ਆ।
ਬਾਕੀ ਗੁੱਸਾ ਵੀ ਨਾ ਕਰਿਓ ਉਹਨਾਂ ਦੀ ਜਿਨ੍ਹਾਂ ਨੇ ਕਮੈਂਟ ਕੀਤਾ ਸੀ, ਉਹਨਾਂ ਦੀ ਸੋਚ ਪਤਾ ਨਹੀਂ ਹੁਣ ਕੀ ਆ, ਪਤਾ ਨਹੀਂ ਬਾਈ ਪ੍ਰਤੀ ਜ਼ਿਆਦਾ ਹਮਦਰਦੀ ਰੱਖਦਾ ਹੋਵੇ ਬੰਦਾ ਵੀ ਉਹ ਇਕੱਲਾ ਲੱਗਿਆ ਹੋਇਆ ਕੰਮ ਕਰਨ। ਪਰ ਜਿਹੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਉਹ ਜ਼ਿੰਮੇਵਾਰੀਆਂ ਹੁੰਦੀਆਂ, ਜੇ ਅਸੀਂ ਉਹਨਾਂ ਤੋਂ ਭੱਜੂਗੇ ਫਿਰ ਲੱਖ ਲਾਹਨਤ ਹੈ। ਕੋਈ ਨਹੀਂ, ਸਾਡੇ ਕਰਮਾਂ 'ਚ ਆ ਸੇਵਾ ਬਜ਼ੁਰਗਾਂ ਦੀ ਤਾਂ ਅਸੀਂ ਉਹ ਕਰਨੀ ਹੈ। ਅਸੀਂ ਗਏ ਥੋੜ੍ਹਾ ਹੁਣ ਮੈਂ ਕਹੂੰਗਾ ਵੀ ਸੰਦੀਪ ਉਹਦਾ ਬ੍ਰਦਰ ਗਰੀਸ 'ਚ ਬੈਠਾ ਹੈ, ਉਹਦੇ ਹਜੇ ਡਾਕੂਮੈਂਟ ਪੂਰੇ ਨਹੀਂ ਹੋਏ ਵਿਚਾਰੇ ਦੇ, ਹੈਂ, ਵੀ ਤੂੰ ਭਾਈ ਜਹਾਜ਼ ਚੜ੍ਹ ਕੇ ਘਰ ਆ ਆਪਣੇ ਬਾਪ ਨੂੰ ਸੰਭਾਲ, ਇਹ ਗੱਲਾਂ ਨਹੀਂ ਹੁੰਦੀਆਂ ਹੁੰਦੀਆਂ। ਸਭ ਦੇ ਦੁੱਖ ਸੁੱਖ ਦੇ ਵਿੱਚ ਖੜ੍ਹਨਾ ਸਾਡਾ ਫਰਜ਼ ਹੈ, ਮਹਾਰਾਜ ਨੇ ਜੇ ਖੜ੍ਹਨ ਜੋਗੇ ਕਰੇ ਤਾਂ। ਹੈਂ। ਬਾਕੀ ਹੁਣ ਤੁਸੀਂ ਵੀਡੀਓ ਵਾਚ ਕਰੋ, ਡੈਡੀ ਨੂੰ ਆਪਰੇਸ਼ਨ ਥੀਏਟਰ ਤੋਂ ਲੈ ਕੇ ਆਏ, ਨਸ਼ੇ ਦੇ ਵਿੱਚ ਕਿੱਦਾਂ ਕਿੱਦਾਂ ਦੀ ਉਹਨਾਂ ਨੇ ਗੱਲਾਂ ਕਰੀਆਂ। ਅਤੇ ਹੁਣ ਜਾ ਕੇ ਮਾਰਨਿੰਗ ਟਾਈਮ ਵੀ ਮੈਂ ਤੁਹਾਡੀ ਗੱਲਬਾਤ ਕਰਾਊਂਗਾ। ਮੈਂ ਹੁਣ ਥੋੜ੍ਹੇ ਜਿਹੇ ਪਾਰਟ ਪਾਊਂਗਾ ਆਪਰੇਸ਼ਨ ਤੋਂ ਆਉਂਦੇ ਹੋਏ ਨੇ, ਵੀਡੀਓ ਨੂੰ ਫੁੱਲ ਵਾਚ ਕਰਿਓ ਅਤੇ ਅਰਦਾਸਾਂ ਬੇਨਤੀਆਂ ਕਰਿਓ। ਅਤੇ ਉਹ ਵੀਰ ਨੂੰ ਮੈਂ ਫੇਰ ਕਰਦਾ ਬੇਨਤੀ ਵੀ ਜਿਹਨੇ ਕਮੈਂਟ ਕਰਿਆ ਸੀ ਵੀ ਗੁੱਸਾ ਨਾ ਕਰਨਾ।
ਨਰਸ ਕਿਆ ਕਹੇਗੀ?
ਫਿਰ ਕਹਿੰਦੀ ਚਪਾਤੀ ਖਾਣੇ ਪਾਣੀ ਪਿਲਾ ਕੇ ਦੇਖੂੰਗੀ, ਫਿਰ ਕਹਿੰਦੀ ਚਪਾਤੀ ਦਊਂਗੀ।
ਹਾਂ, ਪਹਿਲਾਂ ਕਿਆ ਦੇਗੀ? ਅੱਛਾ। ਅੱਛਾ, ਠੀਕ ਹੈ।
ਅਸੀਂ ਕਿਹੜੇ ਡੈਡੀ ਤੇਰੇ ਦੁਸ਼ਮਣ ਆ, ਡਾਕਟਰ ਨੇ ਮਨਾ ਕਰਿਆ ਵਾ ਤਾਂ ਕਰਕੇ ਨਹੀਂ ਦਿੰਦੇ, ਨਹੀਂ ਤਾਂ ਤੈਨੂੰ ਖਿਲਾ ਦੇਣਾ ਤਾਂ ਅਸੀਂ ਕੁਛ ਨਾ ਕੁਛ।
ਹਾਂ ਹਾਂ, ਪਰ ਕਹਿੰਦੇ ਖਾਣੇ ਨੂੰ ਵੀ ਨਹੀਂ ਹੋਣਾ, ਪਤਾ ਨਹੀਂ ਕਹਿੰਦੇ।
ਹੁਣ ਤੁਸੀਂ ਹੁਣ ਠੀਕ ਹੋ?
ਮੈਂ ਠੀਕ ਹਾਂ।
ਅੱਛਾ, ਕੋਈ ਤਕਲੀਫ ਤਾਂ ਨਹੀਂ?
ਨਾ।
ਚਪਾਤੀ ਖਾਣੀ ਆ ਜਣੀ।
ਅੰਦਰੋਂ ਵੀ ਤਕਲੀਫ ਘੱਟ ਗਈ।
ਹਾਂ।
ਨਹੀਂ, ਉਹ ਵੀ ਚਪਾਤੀ ਖਾਣੀ ਆ ਅੱਜ।
ਉਹ ਟਿੱਕੇ ਨੇ ਖਾ।
ਚਪਾਤੀ ਖਾਣੀ?
ਹਾਂ, ਚਪਾਤੀ ਆ ਜਾਣੀ ਹੈ।
ਕਿੰਨੀ ਖਾਣੀ ਹੈ?
ਪਤਾ ਨਹੀਂ ਕਿਆ ਕਰੋ।
ਅੱਛਾ।
ਹੌਲੀ ਹੌਲੀ ਖਾਊਂਗਾ ਦੇਖ ਕੇ।
ਅੱਛਾ।
ਹੂੰ। ਜ਼ਿਆਦਾ ਵੀ ਖਾਣੀ ਹੋਣੀ, ਥੋੜ੍ਹੀ ਥੋੜ੍ਹੀ ਖਾਵਾਂਗੇ।
ਅੱਛਾ, ਥੋੜੀ ਥੋੜੀ ਖਾਵਾਂਗੇ, ਠੀਕ ਹੈ।
ਹੂੰ।
ਫਿਰ ਫਿਰ ਆਪਾਂ ਗਰਦਨ ਤਾਂ ਚੱਕੀ ਜਾਂਦੇ ਹਾਂ।
ਬਸ ਗਰਦਨ ਨਾ ਚੱਕੋ।
ਮੇਰਾ ਜੀ ਕਰੇ ਪਏ
ਹਜੇ ਨਹੀਂ ਬੈਠ ਹੋਣਾ ਡੈਡੀ, ਹਜੇ ਨਸ਼ਾ ਹੈ ਥੋੜ੍ਹਾ ਜਿਹਾ।
ਬਾਅਦ।
ਜਾਂ ਨਸ਼ਾ ਜਿਹਾ ਹੋ ਜਾਊਗਾ ਨਾ ਸੈੱਟ, ਉਹ ਤੋਂ ਬਾਅਦ ਬੈਠ ਹੋਣਾ।
ਐ।
ਹੋ ਜਾਣਾ ਠੀਕ।
ਨਸ਼ਾ ਜਿਹਾ ਉਤਰ ਜਾਣਾ ਨਾ ਸੱਤ ਵਜੇ ਤੱਕ, ਸਾਢੇ ਸੱਤ ਤੱਕ ਨਸ਼ਾ ਜਿਹਾ ਉਤਰਨਾ, ਫੇਰ ਤੁਹਾਨੂੰ ਖਾਣ ਨੂੰ ਦੇਣਾ ਕੁਛ, ਉਹ ਤੋਂ ਪਹਿਲਾਂ ਕੁਛ ਨਹੀਂ ਦੇਣਾ।
ਹਾਂ।
ਉਹ ਤੋਂ ਪਹਿਲਾਂ ਗੱਲਾਂ ਹੀ ਖਿਲਾਈ ਜਾਣੀਆਂ ਤੁਹਾਨੂੰ ਬਸ।
ਇਹ ਤਾਂ ਹੈ।
ਗੱਲਾਂ 'ਚ ਪਾਣੀ, ਗੱਲਾਂ 'ਚ ਚਪਾਤੀ ਖਿਲਾ ਦੇਣੀ।
ਆਹ।
ਅਸੀਂ ਤਾਂ ਅਸੀਂ ਤਾਂ ਸਮਝਾ ਸਮਝਾ ਥੱਕ ਗਏ ਜੀ, ਹੁਣ ਇਹ ਨਰਸਾਂ ਨੂੰ ਲੱਗ ਗਿਆ ਕਹਿਣਾ ਡੈਡੀ ਵੀ ਮੈਨੂੰ ਖਾਣ ਨੂੰ ਦੇ ਦਿਓ ਕੁਛ। ਉਹ ਵਿਚਾਰੀ ਕਹਿ ਗਈ ਭਾਈ ਚਪਾਤੀਆਂ,
ਉਹ ਤਾਂ ਆਪੇ ਕਹੇਗੀ ਹੁਣ ਤਾਂ ਤੇਰੀ।
ਉਹ ਕਹਿ ਗਈ ਚਪਾਤੀਆਂ ਦਊਂਗੇ ਜੀ ਤੁਹਾਨੂੰ ਖਾਣ ਨੂੰ।
ਆਪੇ ਕਹੇਗੀ ਆਪੇ।
ਹਾਂ।
ਹੂੰ।
ਪੰਜ ਤੋਂ ਭੁੱਖ ਤਾਂ ਸੱਚੀ ਬਰਦਾਸ਼ਤ ਨਹੀਂ ਕਰਦੀ।
ਨਾ, ਮੈਂ ਤਾਂ ਨਹੀਂ ਗਿਆ।
ਸਾਰਾ ਦਿਨ ਲੰਘ ਗਿਆ।
ਹੈਂ?
ਹੈਂ?
ਸਾਰਾ ਦਿਨ ਲੰਘ ਗਿਆ ਕਿੱਥੇ ਤੋਂ ਪਾਣੀ ਦਾ।
ਸਾਰਾ ਦਿਨ ਲੰਘ ਗਿਆ। ਕਿੰਨੇ ਕਿੱਥੇ ਵਾਟਰ ਕੂਲਰ ਖਾਲੀ ਕਰ ਦਿੰਦਾ ਉਹ।
ਹਾਂ।
ਹਾਂ।
ਕਿੱਥੇ ਸਾਲੀ ਘੁੱਟ
ਹਾਂ, ਸਕੇ ਤੇ ਇੱਕ ਘੁੱਟ ਪਾਣੀ ਦਾ ਨਹੀਂ ਪੀਤਾ।
ਚੱਲ ਹੁਣ ਪੀਣਾ ਹੀ, ਹੁਣ ਤਾਂ ਪਾਣੀ ਓ ਪੀਣਾ ਜਿੰਨਾ ਮਰਜ਼ੀ ਪੀ।
ਆ ਪੈਂਦਾ ਪਾਣੀ ਆ।
ਆਹ ਗਲੂਕੋਸ ਲੱਗਦਾ।
ਹਾਂ, ਕਿਆ ਕਹਿੰਦੇ
ਉਹ ਯਾਰ ਵੀਰੇ, ਉਹ ਨਹੀਂ ਹੈਗਾ ਜਿਹੜੀ ਰਸੋਈ ਹੈ ਨਾ ਆਪਣੀ ਜਿਹੜੀ
ਲਓ ਜੀ,
ਥੋੜਾ ਥੋੜਾ।
ਰਸੋਈ ਹੈਗੀ,
ਸਹਿੰਦਾ ਸਹਿੰਦਾ ਪੀ ਲਓ, ਜ਼ਿਆਦਾ ਨਹੀਂ ਪੀਣਾ ਹੈਗਾ।
ਹੂੰ
ਸਪੇਸ ਘੱਟ ਹੈ।
ਮੈਂ ਪਿਲਾਉਣੀ ਆ, ਸੂਈ ਨਾ ਹਿਲਾਓ।
ਤੁਸੀਂ ਤੁਸੀਂ ਹੱਥ ਨਾ ਲਾਓ ਇੰਨਾ ਬਸ।
ਉਧਰ ਨੂੰ ਆ ਕੇ ਪਿਲਾਓ।
ਹਾਂ ਹਾਂ ਹਾਂ।
ਤੇ ਇੱਧਰ ਸਾਰਾ ਕੁਝ ਸਹੀ ਚੱਲ ਰਿਹਾ ਜੀ।
ਦਵਾਈ ਨਾ ਨਾ, ਇਹਨੂੰ ਐ ਰੱਖ।
ਨਹੀਂ, ਸਪੇਸ ਤਾਂ ਉੱਥੇ ਕਾਫੀ ਹੈ ਯਾਰ, ਉੱਥੇ ਏਸੀ ਤਾਂ ਲੱਗੀ ਜਾਊਗਾ।
ਥੋੜਾ ਥੋੜਾ ਕਰਕੇ ਪੀ।
ਇਹ ਪਾਣੀ ਹੈ।
ਨਿੰਬੂ ਪਾਣੀ ਹੈ, ਉਹ ਕਹਿੰਦੇ ਹਾਜ਼ਮ ਆ ਜਾਵੇ ਪਹਿਲਾਂ।
ਹਾਂ, ਨਿੰਬੂ ਆ
ਨਿੰਬੂ ਪਾਣੀ
ਛੱਤ ਦੇ ਨਾਲ ਲੱਗ ਜੂਗਾ ਨਾ ਉਹ।
ਜਾਣਾ ਹੈ, ਆ ਜਾਣਾ ਜਾਣਾ।
ਥੋੜਾ ਥੋੜਾ ਪੀ, ਇਕੱਠਾ ਨਾ ਪੀ।
ਫਿਰ ਫਿਰ ਛੱਤ ਵੀ ਤੇ ਕਰੋਗੇ?
ਕੱਢ ਤੱਤਾ ਨਾ ਪੀ, ਰੁਕ ਜਾ, ਰੁਕ ਜਾ, ਸਾਹ ਲੈ।
ਸਿਪ ਸਿਪ ਕਰਕੇ ਵੀ ਡੈਡੀ, ਹੌਲੀ ਹੌਲੀ।
ਮੈਂ ਲੀਆਂ ਲੈ ਕੇ ਖੜੀ ਹਾਂ, ਇਹਨੂੰ ਥੱਲੇ ਰੱਖ।
ਉਹ ਉਹ ਕਹਿੰਦੇ ਹਜਮ ਨਹੀਂ ਆਉਣਾ।
ਨਹੀਂ, ਉਹ ਇੱਧਰ ਨਾਲ ਵੀ ਆਪਾਂ ਉਹਨਾਂ ਕਰਕੇ ਕੰਧ ਵੀ ਦੀ ਕੱਢ ਲਈਏ ਉੱਤੇ।
ਉਹ ਦੇਖਣਾ ਹੁੰਦਾ ਉਹਨਾਂ ਨੇ,
ਕਈ ਵਾਰ ਨਾ ਜਿਵੇਂ ਆਪਾਂ ਬੇਹੋਸ਼ੀ ਦਾ ਟੀਕਾ ਲੱਗਦਾ, ਉਹ ਕਈ ਵਾਰ ਉਲਟੀਆਂ ਲੱਗ ਜਾਂਦੀਆਂ,
ਅੱਛਾ,
ਹਾਂ,
ਉਹ ਤਾਂ ਹੀ ਨਹੀਂ ਚੀਜ਼ ਦਿੰਦੇ ਇੰਨਾ ਟਾਈਮ।
ਫਿਰ ਪਾਣੀ ਤਾਂ ਨਹੀਂ ਬਾਹਰ ਸੁੱਟਣਾ
ਚੱਲ
ਤਾਂ ਹੀ ਉਹਨਾਂ ਨੇ ਕਿਹਾ ਵੀ
ਉਹਦਾ?
ਫਿਰ ਰੁਕ ਜਾ, ਕੁੱਟਾ ਕੁੱਟਾ ਪਾਣੀ ਪੀਣੀ
ਹੌਲੀ ਹੌਲੀ ਪੀਓ, ਹੌਲੀ ਹੌਲੀ ਬਸ ਸਹਿੰਦਾ ਸਹਿੰਦਾ
ਘੁੱਟਾ ਘੱਟਾ ਪੀ,
ਘੁੱਟ ਘੱਟ ਪੀ ਜਾਓ ਹਜੇ
ਅੱਛਾ।
ਫਿਰ ਆਪਾਂ ਚਪਾਤੀ ਵੀ ਖਾਣੀ
ਪ੍ਰੋਪਰ। ਹਾਂ,
ਖਾਣੀ।
ਇਹ ਫਿਰ ਪਾਈਪ ਦਿਖੂਗੀ ਨਾ ਜਿਹੜੀ ਰਸੋਈ ਕੱਢਾਂਗੇ,
ਚਪਾਤੀ ਖਾਣੀ ਮੈਂ ਬਣੀ ਤਾਂ ਭੁੱਖ ਲੱਗੀ ਪਈ ਹੈ ਬਹੁਤ।
ਹੈ। ਮੈਂ ਮਰ ਜਾਂਦੀ।
ਹੂੰ
ਟਾਈਮ ਨਾਲੇ ਦੇਣੀ ਇਹਨਾਂ ਨੇ ਚਪਾਤੀ ਵੀ, ਆਏ ਨਹੀਂ ਭੇਜਣੀ, ਹੁਣੇ ਆ ਜਾਣੀ।
ਇਹ ਵੀ ਦਿਖੂਗੀ।
ਹਾਂ ਹਾਂ, ਮਨ ਤਾਂ ਹੁਣੇ ਕਵੇ ਹੁਣੇ ਲਿਓ।
ਇਹ ਛੱਤ ਵਿੱਚ ਦੀ ਕੱਢਾਂਗੇ ਫਿਰ ਵੀ ਦਿਖੂਗੀ ਨਾ।
ਹੁਣ ਨਹੀਂ, ਜੇ ਇਹਨਾਂ ਦਾ ਟਾਈਮ ਹੋਣਾ
ਪਰ
ਫਿਰ ਕਿਵੇਂ ਕਰੀਏ? ਬਾਹਰ ਦੀ ਕੰਧ ਵੀ ਦੀ
ਡਿਨਰ ਦਾ,
ਆ ਪੰਜ
ਕੱਢਦੇ ਯਾਰ,
ਡਿਨਰ ਦਾ ਟਾਈਮ ਹੋਣਾ ਜਦੇ ਆਉਣਾ।
ਮਿੰਟ ਰਹਿ ਗਏ,
ਉੱਤੇ ਕੱਢਦੇ ਕੰਧ ਵੀ ਦੀ।
ਪੰਜ ਹੋ ਗਏ, ਦਸ ਕੁ ਮਿੰਟ, ਸੱਤ ਵੱਜ ਗਏ, ਸਾਢੇ ਸੱਤ ਕਰ ਲਾ।
ਪਿਲਾ ਦੇ, ਪਿਲਾ ਦੇ, ਪਿਲਾ ਦੇ, ਦੋ ਘੁੱਟ ਪਿਲਾ ਦੇ ਇਕੱਠੇ।
ਆ ਜਿਹੜੀ ਉਰਾਂ ਕਰਕੇ ਲਾ ਦਿਓ ਤੁਸੀਂ ਤਾਂ, ਜਿਹੜਾ ਮੈਂ ਕਹਿੰਦਾ ਬਾਹਰ ਰੱਖਾਂਗੇ ਆਪਾਂ।
ਹੂੰ
ਬਸ।
ਹਾਂ ਹਾਂ, ਉਹ ਤਾਂ ਛੱਤ ਤੇ ਰੱਖਿਆ ਜਾਊਗਾ।
ਉਹੀ ਘੁੱਟ ਪਾਉਣੀ ਹੈ।
ਹਾਂ,
ਇੱਕੇ ਘੁੱਟ ਪੀਣਾ ਡੈਡੀ, ਇਕੱਠਾ ਨਹੀਂ ਪੀਣਾ ਹੈਗਾ।
ਠੀਕ ਹੈ ਸਰ। ਬਾਹਲੀ ਜਗ੍ਹਾ ਆ ਗਈ ਹੈ।
ਡੈਡੀ ਨਹੀਂ ਹੱਥ ਚੱਕਣਾ ਉਹ ਉਹ ਬਸ ਕਰ, ਦੇਖੀ ਐ
ਹੈਂ,
ਹੂੰ ਹੂੰ।
ਕਰਦਾ ਜਿਵੇਂ ਇਹ ਵੀ ਘਰੇ ਹੁੰਦਾ।
ਮੈਨੂੰ ਤੇ ਅੰਦਰ ਨੂੰ ਜਾਣੇ ਪਾਣੀ ਸਿਆ ਲੱਗਦੀ ਹੈ, ਤੂੰ ਉੱਪਰੋਂ ਮੜੀ ਜੀ।
ਉੱਥੇ ਲੱਗ ਤਾਂ ਸਹੀ ਆਊਗਾ ਨਾ?
ਇੰਨਾ ਹਿੱਲਣਾ ਯਾਰ,
ਬਸ ਫਿਰ ਪ੍ਰੋਬਲਮ ਨਾ ਹੋਵੇ ਬਾਈ ਯਾਰ,
ਹੈਂ,
ਹਿੱਲਣਾ ਇੰਨਾ।
ਤੁਸੀਂ ਆਪਦੇ ਹਿਸਾਬ ਨਾਲ ਦੇਖ ਕੇ ਕਰ ਲਿਓ।
ਚਲ ਮੈਂ ਤੇਰੇ ਕੋਲ ਖੜੀ ਪਿਲਾਉਣੀ ਐ, ਤੁਸੀਂ ਆ ਹੱਥ ਕਾਹਤੇ ਚੱਕਦੇ?
ਹਾਂ, ਉਹ ਮੇਰਾ ਉਹ ਮਨ ਪਾਪ ਤਾਂ ਮਾੜਾ ਜਿਹਾ ਬਣਾਉਣਾ।
ਉਹ ਡੈਡੀ ਥੋੜਾ ਥੋੜਾ ਕਰਕੇ ਪੀਊਂਗਾ ਤਾਂ ਠੀਕ ਹੈ, ਜੇ ਇਕੱਠਾ ਪੀਊਂਗਾ ਨਾ ਗੱਠ ਬਣ ਜਾਊ, ਫਿਰ ਉਲਟੀਆਂ ਲੱਗ ਜਾਣ, ਕੀ ਫਾਇਦਾ?
ਹਾਂ, ਅੱਛਾ,
ਉਹ ਛੱਤ ਵੀ ਨਾ ਉੱਤੋਂ ਥੋੜੀਆਂ ਦਿਖਣਗੀਆਂ ਨਾ।
ਜਮੇ ਹੀ ਖਾਲੀ ਪੇਟ ਨਾ, ਉਹਦੇ ਕਰਕੇ ਮੈਂ ਕੋਈ
ਫਿਰ
ਫਿਰ ਰੱਖ
ਉਹੀ ਨਾ ਦਿੱਕਤ।
ਸਾਰੀ ਰਾਤ ਨਹੀਂ ਉਹਨਾਂ, ਹਾਂ, ਫਿਰ ਸਾਰੀ ਰਾਤ ਨਹੀਂ ਉਹਨਾਂ ਨੇ ਕੁਛ
ਲੈ, ਦਸ ਮਿੰਟ ਰਹੂਗਾ
ਲੰਘਾ ਦੋਗੇ ਤੁਸੀਂ?
ਵੀ ਦੇਣਾ।
ਹੂੰ
ਰੱਖ ਲਓ ਭਾਈ।
ਲੰਘਾ ਲਓਗੇ ਤੁਸੀਂ ਛੱਤ ਵਿੱਚ ਦੀ?
ਬਹਿ ਜਾ, ਪੰਜ ਮਿੰਟ ਅੱਠ ਕੇ ਪਿਲਾ ਦੇ।
ਤੇ ਤਾਂ ਤੋਂ ਮਿਨਰਲ ਵਾਲਾ ਪਾਣੀ ਤਾਂ ਨਹੀਂ ਆਊਗਾ ਅੰਦਰ?
ਹਾਂ, ਪੰਜ ਮਿੰਟ ਹੋ ਜਾਣ ਪੂਰੇ ਪੂਰੇ।
ਹਾਂਜੀ।
ਤੇ ਜਾ ਐਂ ਕਰ।
ਪ੍ਰਸ਼ਾਦਾ ਆ ਗਿਆ ਜੀ ਡੈਡੀ ਦਾ,
इनका नाना था ना जी, नाना ऐसा देवता बंदा
ਮਸੋਂ ਆਇਆ ਨਾ।
ਬੈਠਾ ਹੋਣਾ ਪਰ
ਨਾ ਸੰਦੀਪ ਨਹੀਂ ਖਿਲਾ ਦੇਣਾ ਤੁਹਾਨੂੰ, ਸੰਦੀਪ ਨਹੀਂ ਖਿਲਾ ਦੇਣਾ।
और उन
ਉਧਰ ਇੱਧਰ ਉਹ ਲੱਗੀ ਵੀ ਮਸ਼ੀਨ, ਉਧਰਲੀ ਸਾਈਡ ਉਹ ਲੱਗੀ ਵੀ ਸੂਈ।
नाना तो दस बजे रात को आया,
ਹੌਲੀ ਹੌਲੀ ਬਟ ਡੈਡੀ ਉਹ ਯਾਰ,
ਮੈਂ ਖਿਲਾਉਣੀ, ਮੈਂ ਖਿਲਾਉਣੀ, ਬਹਿ ਜਾਓ ਤੁਸੀਂ।
ਹਾਂ, ਬੈਠਣਾ ਤਾਂ ਪੈਣਾ ਹੀ ਮੈਨੂੰ ਹੈ।
ਹਾਂ, ਐਕਣੀ ਬਸ। ਨਾ ਨਾ, ਹਜੇ ਨਹੀਂ ਡੈਡੀ, ਜ਼ੋਰ ਮਾਰ, ਫਿਰ ਰਾਤ ਨੂੰ ਤਕਲੀਫ ਹੋਊਗੀ, ਕਿਆ ਫਾਇਦਾ।
ਚਲੋ ਅੱਛਾ।
ਹਾਂ, ਉਹਨੇ ਖਿਲਾ ਦੇਣਾ ਤੁਹਾਨੂੰ ਕਿਆ।
ਕੁਛ ਨਹੀਂ, ਕੁਛ इतना अपनापन होता है।
ਪੁੱਛ ਲੈ ਵੀ ਡੈਡੀ ਨੇ ਚੌਲ ਖਾਣੇ ਆ ਜਾਂ ਪ੍ਰਸ਼ਾਦਾ ਛਕਣਾ।
ਮੈਂ ਕਿਹਾ ਪਹਿਲਾਂ ਥੋੜਾ ਜਿਹਾ ਹਲਕਾ ਜਿਹਾ ਖਿਲਾ ਦਾਂ।
ਹਾਂ,
ਚੰਗਾ ਹੈ, ਬੜਾ
ਇਹਦੇ 'ਚ ਲੂਣ ਮਿਰਚ ਤਾਂ ਹੋਣਾ ਨਹੀਂ ਡੈਡੀ।
ਹੈਗਾ, ਨੂਣ ਵੀ ਰੱਖਿਆ ਪਿਆ,
ਹੈਗਾ।
ਹੈ?
ਕਾਲੀਆਂ ਮਿਰਚਾਂ ਵੀ ਦਿੱਤੀਆਂ ਹੋਈਆਂ ਨਾ।
ਅੱਛਾ ਅੱਛਾ। ਸੂਈ ਨਾ ਹਿਲਾ ਲਵੇ ਸੰਦੀਪ ਯਾਰ,
ਮੈਂ ਕਹਿੰਦੀ ਆ ਡੈਡੀ ਨੂੰ ਵੀ ਮੈਂ ਖਿਲਾ ਦਿੰਦੀ ਆ।
ਨਵੀਂ ਜਗ੍ਹਾ ਲਾਉਣੀ ਔਖੀ ਹੋ ਜਾਣੀ ਫਿਰ। ਸਲਾਦ ਪਾ ਦੇ ਥੋੜ੍ਹਾ ਜਿਹਾ। ਪਾਣੀ ਪਾਣੀ ਹੈਗਾ।
ਪਾਇਆ ਸਲਾਦ ਮੂੰਹ ਚ, ਪਾਣੀ ਵੀ ਹੈਗਾ।
ਹੁਣ ਤਾਂ ਠੀਕ ਆ ਜੀ,
ਹੂੰ ਹਾਂ, ਖਾ ਲਿਆ।
ਠੀਕ ਆ।
ਖੜ ਜਾ।
ਸਹਿੰਦਾ ਸਹਿੰਦਾ ਜਿਹਾ ਖਾ ਲਾ।
ਚੌਲ ਆ ਨਹੀਂ ਖਾਂਦਾ ਸ਼ਰਾਬ ਗਿਆ।
ਪ੍ਰਸ਼ਾਦਾ ਛਕਾ ਦੇ ਥੋੜ੍ਹਾ ਜਿਹਾ, ਜ਼ਿਆਦਾ ਇਹ ਨਹੀਂ ਵੀ ਸਾਰਾ ਖਤਮ ਹੀ ਕਰਨਾ।
ਹੂੰ
ਠੀਕ ਹੈ, ਠੀਕ ਹੈ।
ਹਾਂ, ਜਿੰਨਾ ਕੁ ਸਹਿੰਦਾ ਸਰੀਰ ਉਨਾ ਕੁ। ਆਪ ਖਾ ਖਾ ਕੇ ਹੁਣ ਹੋਈ ਵੀ ਜਿਹਨੂੰ ਕਹਿੰਦੇ।
ਚਾਹ ਪੀ ਲਈ ਮੈਂ, ਤੇਜ਼ਾਬ ਬਣ ਗਿਆ ਮੇਰੇ, ਪਰ ਗੈਸ ਕੁਛ ਬੈਠਣ ਕਰਕੇ ਵੀ ਹੈ।
ਹੂੰ
ਹੂੰ
ਪਾਣੀ ਨਾ ਪੀਣਾ, ਰੋਟੀ ਖਾ ਕੇ ਪੀਣਾ। ਦੁਪਹਿਰੇ ਪੀਣਾ, ਰੋਟੀ ਨਹੀਂ ਖਾਣਾ।
ਚੱਬ ਲੈਣ ਦੇ ਦੰਦ ਵੀ ਨਹੀਂ ਹੈਗੇ ਮੂੰਹ 'ਚ। ਆਰਾਮ ਨਾਲ।
ਇੱਕੇ ਦੰਦ ਹੈ।
ਇੱਕੇ ਦੰਦ ਆ।
ਹੂੰ ਜੀ ਚੱਬਾ ਭਾਈ।
ਤੇਰਾ ਡੈਡੀ ਬੀੜੀ ਵੀ ਲਵਾ ਦੇਣੀ, ਇਹ ਵੀ ਕਢਵਾ ਦੇਣਾ ਹੁਣ।
ਹੈਂ,
ਆਹ ਪ੍ਰੋਬਲਮ ਜੀ ਹੱਲ ਹੋ ਲੈਣ ਦੇ,
ਉਹ ਬਾਥੋਂ ਹੁਣ ਲਿਆ ਕੋਲ।
ਉਹ ਤੋਂ ਬਾਅਦ ਫਿਰ ਦੰਦਾਂ ਦੀ ਬੀੜੀ ਲਵਾ ਦੇਣੀ ਤੇਰੇ ਇੱਕ।
ਹੂੰ ਉਹ
ਮਸ਼ੀਨ ਬੜੀਆਂ ਭੈੜੀਆਂ ਭੈੜੀਆਂ ਜਿਹੀਆਂ ਆਵਾਜ਼ਾਂ ਕੱਢਦੀ ਹੈ।
ਜਦ ਬੀਪੀ ਚੈੱਕ ਕਰਦੇ ਆ ਨਾ।
ਹੂੰ
ਅੱਛਾ, ਉਧਰ ਬੀ ਪੀ ਵਾਲੀ ਚੱਲਦੀ ਮਸ਼ੀਨ ਉਹ। ਮੈਂ ਵੀ ਕਹਾਂ ਆਵਾਜ਼ ਜੀ ਕਾਹਦੀ ਆ ਗਈ ਹੁਣ। ਅੱਜ ਤਾਂ ਡੈਡੀ ਰੋਟੀ ਨੂੰ ਤਰਸ ਗਿਆ ਸਵੇਰ ਦਾ।
ਹੂੰ
ਮੈਂ ਅੱਜ ਤਾਂ ਡੈਡੀ ਰੋਟੀ ਨੂੰ ਤਰਸ ਗਿਆ ਸਵੇਰ ਦਾ।
ਇਹ ਖਾਣਾ ਸੌਖਾ ਹੈ।
ਹੂੰ ਚੱਲ ਦੁੱਖ ਵੀ ਘੱਟ ਹੋ ਜਾਣਾ ਹੁਣ।
ਤਿੰਨ ਕਿਹੜਾ ਭੁੱਖਾ ਰਹਿ ਗਿਆ ਰੋਪੜ ਨੂੰ ਗਏ,
ਹੂੰ ਉੱਦਣ ਵੀ ਭੁੱਖਾ ਹੀ ਰਿਹਾ ਸਾਰੀ ਦਿਹਾੜੀ।
ਭੁੱਖੇ ਗਏ ਜਿੱਦਾਂ ਆਪਾਂ ਜਿਹੜੇ ਇੱਥੇ ਖੰਨੇ ਨੂੰ ਗਏ ਫਿਰ।
ਟੈਸਟ ਹੋਣ ਤੋਂ ਬਾਅਦ ਹੋਇਆ। ਆਈ ਵੀ ਬਾਈ 'ਚ ਜਿੱਦਣ ਟੈਸਟ ਕਰਿਆ ਉੱਦਣ ਵੀ ਭੁੱਖਾ ਹੀ ਰਿਹਾ ਡੈਡੀ।
ਹਾਂ
ਜਿੱਦਣ ਫਤਿਹਗੜ੍ਹ ਸਾਹਿਬ ਨੂੰ ਗਏ ਉੱਧਰ।
ਹਾਂ
ਅੱਜ ਚੌਥਾ ਦਿਨ ਆ ਡੈਡੀ।
ਨਾ
ਚੱਲ ਹੁਣ ਸਰ ਜਾਣਾ ਵਾ, ਹੁਣ ਕੋਈ ਚੱਕਰ ਨਹੀਂ ਹੈਗਾ।
ਹੂੰ
ਹੁਣ ਕੋਈ ਚੱਕਰ ਨਹੀਂ, ਬਸ ਸਰ ਜਾਣਾ ਹੁਣ।
ਇੱਕ ਤਕਲੀਫ ਕੋਈ ਨਹੀਂ ਲੱਗਦੀ ਸਰੀਰ ਨੂੰ ਸਰੀਰ ਨੂੰ ਅੱਗੇ ਤਾਂ ਅੰਦਰੋਂ ਵੀ ਤਕਲੀਫ ਹੁੰਦੀ ਸੀ।
ਹੈਂ? ਹਾਂ, ਹੁਣ ਤਕਲੀਫ ਕੋਈ ਨਹੀਂ ਨਾ।
ਹਾਂ।
सर आप चपाती खाएंगे कि चावल खाएंगे? क्या खाएंगे सर?
ਪਹਿਲੇ ਚਪਾਤੀ ਕਹਿੰਦੀ, ਚਪਾਤੀ ਲੈ ਕੇ ਜਾਂਦੇ।
राइस खाएंगे कि रोटी खाएंगे?
ਹਾਂ। ਹੂੰ।
सर लो सर लो लो सर, लो सर।
ਆਪਣੇ ਨਹੀਂ ਪੈਸੇ ਪੈਂਦੇ ਆ। ਹੂੰ।
सारे ही खा लेना सर। अच्छा सर। ਸਰ ਤਾਂ ਅੱਜ ਰੱਜ ਕੇ ਰੋਟੀ ਖਾਓ।
ਮੈਂ ਆਪਣੀ ਬਣਾਇਆ। ਹੂੰ ਹੂੰ
ਇਹ ਇਹ ਮਸ਼ੀਨੀ ਰੋਟੀਆਂ ਬਈਆਂ।
ਚਪਾਤੀ ਹੈ।
ਹੂੰ
ਰਾਈਸ ਵਧੀਆ ਡੈਡੀ ਦੇ, ਮੂੰਹ 'ਚ ਚਬਾਉਣੇ ਸੌਖੇ ਆ।
ਹਾਂ,
ਹੂੰ।
ਪਤਾ ਡੈਡੀ ਤਾਂ ਰੋਟੀ ਨਹੀਂ ਖਾਈ ਜਾਂਦੀ।
ਚੱਲ।
ਛੁੱਟੀ ਗਈ ਹੋ ਜੀ ਤੇ ਹੁਣ ਚੱਲਦੇ ਹਾਂ ਘਰ ਨੂੰ ਵਾਹਿਗੁਰੂ ਦਾ ਨਾਮ ਲੈ ਕੇ।
ਹੈਂ।
ਵੈਸੇ ਤਕਲੀਫ ਤਾਂ ਹੈ ਡੈਡੀ ਨੂੰ ਥੋੜ੍ਹੀ ਜਿਹੀ, ਡਾਕਟਰ ਕਹਿੰਦਾ ਵੀ ਚਾਰ ਜਾਂ ਪੰਜ ਦਿਨ
ਜ਼ਖਮ ਹੈ ਅੰਦਰ।
ਹਾਂ।
ਵੀ ਇਹ ਚੱਲਣੀ ਹੈ, ਮੈਡੀਸਿਨ ਹੀ ਹੈ। ਉਹ ਦਵਾਈ ਅਸੀਂ ਉਰੇ ਦੇਣੀ ਆ, ਉਹੀ ਤੁਸੀਂ ਘਰ ਦੇਣੀ ਹੈ, ਅਤੇ ਬਾਕੀ ਤੁਹਾਡੀ ਮਰਜ਼ੀ ਆ ਵੀ ਕਿੱਦਾਂ ਕਰਨਾ।
ਹੂੰ ਹੂੰ
ਡੈਡੀ ਦਾ ਹੁਣ ਮੈਂ ਬੰਨ੍ਹਦਾ ਪਰਨਾ।
ਹੂੰ। ਸੋਚ ਨਹੀਂ ਹੁੰਦਾ ਪਹਿਲੇ ਮਿੱਟੀ ਸਰੀਰ ਤੇ ਨਹੀਂ ਬੰਨ ਹੋਣਾ ਹੈ।
ਸਤਨਾਮ। ਮੈਨੂੰ ਪਤਾ ਆ,
ਜਿਉਂਦਾ ਰਹਿ ਮੇਰਾ ਪੁੱਤ।
ਬਸ ਤੁਸੀਂ ਠੀਕ ਰਹੋ, ਮੈਂ ਤਾਂ ਠੀਕ ਹਾਂ।
ਪਹਿਲਾਂ ਤੈਂ ਕਰਿਆ, ਕਿਸੇ ਨੇ ਨਹੀਂ।
ਫਰਜ਼ ਹੈ ਇਹਦਾ,
ਗਿਆਰਾਂ ਬਾਰਾਂ ਦਿਨ ਹੋ ਗਏ।
ਬੜਾ ਮੁੰਡਾ ਤੇਰਾ ਇਹ।
ਪਤਾ ਨਹੀਂ ਪੁੱਠਾ, ਪਤਾ ਨਹੀਂ ਪੁੱਠਾ, ਪਤਾ ਨਹੀਂ
ਹਾਂ, ਚੱਲ ਜਿਵੇਂ ਹੈਗਾ ਠੀਕ ਹੀ ਹੈ, ਸਿੱਧਾ ਹੀ ਹੈ, ਸਿੱਧਾ ਹੀ।
ਸਿੱਧਾ ਹੀ ਹੈ ਜੀ। ਡਰਾਈਵਰ ਵਾਲਾ ਹੀ ਬੰਨ੍ਹ ਦੇਣਾ ਮੈਂ ਹੁਣ, ਦੇਖੀ ਜਾਊਗੀ।
ਬੰਦ ਕਿਆ ਕਰਨਾ, ਟੌਰ ਤਾਂ ਆਪਣੇ ਕੱਢਣੀ ਹੁੰਦੀ
ਆ ਲਓ,
ਉਹ ਤਾਂ ਆਪਾਂ ਟੌਰ ਕੱਢ ਕੇ ਰੱਖਦੇ ਆ ਨਾ।
ਹੈ।
ਹੁਣ ਤਾਂ ਟੌਰ ਕੱਢ ਕੇ ਰੱਖ ਦੇਣਾ,
ਕਿਆ
ਜਾਂ ਕੱਢਣੀ ਦੀ ਟੌਰ ਉਹ ਮਰਜ਼ੀ ਲੰਘ ਉਹ।
ਉਹ ਗਈ ਉਹ ਤਾਂ ਮੈਂ ਹੁਣ ਹੈ
ਪਜਾਮਾ ਨਾਲ ਲੈ ਆਏ ਸਜਾਵਟ ਵਾਸਤੇ, ਗੱਡੀ 'ਚ ਰੱਖਿਆ ਹੋਇਆ।
ਹੈ ਹੈ।
ਇਹਨੂੰ ਨਾ ਤੌ ਜਾ ਦੇ ਕੇ ਰੱਖਿਆ ਕਰ।
ਅੱਛਾ, ਕੋਈ ਨਹੀਂ, ਠੀਕ ਹੋ ਜਾਊ।
ਖੜ ਜਾ, ਖੜ ਜਾ, ਠੀਕ ਹੈ, ਹੁਣੇ ਹੁਣੇ ਠੀਕ ਹੀ ਆ ਤੂੰ। ਹੁਣ ਕਿਆ ਹੋਇਆ?
ਨਾ ਹੱਥ ਤੇ ਦਰਦ।
ਹੁਣ ਤਾਂ ਥੋੜ੍ਹਾ ਬਹੁਤਾ ਜਿਹੜਾ ਦਰਦ ਹੋਣਾ ਉਹ ਤਾਂ ਹੋਣਾ ਹੀ ਹੋਣਾ, ਉਹ ਤਾਂ ਚੱਲਣਾ ਹੀ ਪੈਣਾ ਇਹ ਤਾਂ।
ਚਲ ਮਾੜਾ ਮੋਟਾ ਹੋਊ ਉਸ ਤਾਂ ਮੈਂ ਲੈ ਦਰਦ ਦੀਆਂ ਗੋਲੀਆਂ ਹੈਗੀਆਂ।
ਐ ਐ
ਚੱਲ ਹੋ ਗਿਆ ਕੰਮ।
ਆਹ
ਬੁੱਗੇ ਭੇਜਿਓ ਬੋਰਡ ਬੁਆਏ ਨੂੰ, ਛੱਡੂ ਛੱਡ ਦੂੰਗਾ ਗੱਡੀ ਤੱਕ।
ਆਹ
ਇੱਥੇ ਆਪਣੇ ਆਪ ਹੀ ਪੇਸ਼ੈਂਟ ਕੱਪੜੇ ਬਦਲ ਲੈਂਦਾ ਸਾਡਾ।
ਬੱਜੇ ਪਰ ਦੂਏ ਦੇ ਹੱਥ ਜ਼ਰੂਰ ਲਾਉਣੇ।
ਅੱਛਾ ਜੀ।
ਸੁੱਖੀ ਸਾਂਦੀ ਹੋਰ ਦੇ ਹੱਥ ਜ਼ਰੂਰੀ ਲਾਉਣੇ ਆਪਾਂ ਨੇ, ਆਪਾਂ ਹੀ ਕਰਾਂਗੇ ਆਪਣਾ ਜਿਹੜਾ ਕੰਮ ਕਰਨਾ ਯਾਰ।
ਹਾਂ ਹਾਂ, ਕਿਆ ਆਪਾਂ ਨੂੰ ਹਰਜ ਹੈ?
ਹੈਂਡ ਵਾਸ਼ ਕਰਨ ਲੱਗ ਗਏ। ਡੈਡੀ ਦੇ ਵੀ ਕਰਾ ਦਿਓ ਇੱਕ ਵਾਰ।
ਆ ਲਓ, ਹੱਥ ਕਰ ਲਓ ਸਾਫ਼ ਜੀ।
ਕਿਆ ਕਰ ਕਰ ਲੋ।
ਹਸਪੀਟਲ ਦੀ ਕਲੀਨਿੰਗ ਜੀ ਨਿਕਲ ਜੂਗੀ।
ਤਾਂ ਹੀ ਤੇ ਪਾਇਆ ਪਟਾਇਆ
ਹੂੰ
ਰਣਜੀਤ ਨੇ ਪਾਇਆ ਪੈਸੇ
ਕੀ ਕਰਨਾ? ਹਾਂ, ਟਾਈਟ ਕਰਨਾ। ਅੱਛਾ,
ਬਸ ਆਹੀ ਵਾਹਿਗੁਰੂ
ਵਾਹਿਗੁਰੂ ਸਤਨਾਮ, ਵਾਹਿਗੁਰੂ ਵਾਹਿਗੁਰੂ ਕਰੋ ਬਸ, ਸਾਰੇ ਦੁੱਖਾਂ ਦਾ ਨਿਵਾਰਨ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੁਣ ਤਾਂ ਵਾਹਿਗੁਰੂ ਤੇ ਜ਼ੋਰ ਲਾਉਂਗਾ ਪੂਰਾ।
ਪੂਰਾ ਜ਼ੋਰ, ਜ਼ੋਰ ਤਾਂ ਲੱਗਣਾ ਨਹੀਂ।
ਪਰ ਹੁਣ ਇਹ ਯਾਰ ਹੁਣ ਵੀ ਬਹੁਤ ਕਹਿੰਦਾ ਮੈਂ ਤਾਂ ਸੱਚੇ ਪਾਤਸ਼ਾਹ ਇਹਦਾ ਨਾਮ ਬਹੁਤ ਲਿਆ ਹਜ਼ੂਰ ਸਾਹਿਬ ਤੋਂ ਮੈਂ ਲਾ ਕੇ।
ਹਾਂ, ਜ਼ੋਰ ਜੋ ਜ਼ੋਰ ਨਹੀਂ ਲਾ।
ਜਦ ਨਾ ਹੁਣ ਮਨਪ੍ਰੀਤ ਆਊਗੀ, ਡੈਡੀ ਨੂੰ ਇੱਕ ਛੋਟਾ ਜਿਹਾ ਰੇੜੂਆ ਮੰਗਾਵਾਂਗੇ।
ਹਾਂ, ਕਿਉਂ?
ਉਹ ਤਾਂ ਇੱਥੇ ਵੀ ਮਿਲ ਜਾਣਾ,
ਬਸ ਬਾਜੀ ਬਸ।
ਮਿਲ ਜਾਂਦਾ।
ਹੋਰ ਕਿਆ ਕਿਆ
ਉਹ
ਚਲੋ,
ਨਹੀਂ ਮਿਲਦਾ।
ਗੁਰਬਾਣੀ ਲਾ ਕੇ ਡੈਡੀ ਦੇ ਕੋਲ ਰੱਖੇ।
ਉਹ ਟੀ ਵੀ 'ਚ ਆਉਂਦੀ ਹੈ।
ਆ ਲਓ,
ਆਹ
ਟੀਵੀ ਤੇ
ਉਹਦੇ ਨਾਲ ਨਾ ਸਾਫ਼ ਕਰ ਡੈਡੀ ਯਾਰ, ਉਹਦੇ ਨਾਲ ਸਾਫ਼।
ਟੀ ਵੀ 'ਚ।
ਫੇਰ ਉਹਦੇ ਨਾਲੇ ਕਰਤੇ, ਦੁਬਾਰਾ ਕਰਾਓ।
ਚਲ,
ਕਿਆ ਬਣਿਆ? ਕਟਾਣੂ ਤਾਂ ਫੇਰ ਲਾ ਲੇ।
ਕਿਹਨੂੰ?
ਉਹ ਕਮੀਜ਼ ਤਾਂ ਹਸਪੀਟਲ 'ਚ ਪਤਾ ਨਹੀਂ ਕਿੱਥੇ ਕਿੱਥੇ ਘੁੰਮ ਕੇ ਆਇਆ ਵਾ ਤੂੰ।
ਚਲੋ।
ਅੱਛਾ ਅੱਛਾ, ਮੈਂ ਕਿੱਥੇ ਗਏ?
ਲੈ,
ਵੈਸੇ ਅੱਜ ਸਵੇਰੇ ਇਹਨਾਂ ਦੀ ਡਰੈਸ ਚੇਂਜ ਕਰਤੀ।
ਤੂੰ ਨਹੀਂ।
ਆ ਕਰਤੀ ਸੀ ਉਹਨੇ, ਬਸ ਬਸ ਸਾਰੀ ਬਸ ਸਵੇਰੇ ਕਰਤੀ ਉਹਨੇ।
ਚਲ,
ਡੈਡੀ ਨੂੰ
ਸਫਾਈ ਦਾ ਸਫਾਈ ਦਾ ਤਾਂ ਬਹੁਤ ਧਿਆਨ ਰੱਖਦੇ ਆ ਇਹ।
ਨਾ
ਟਿਸ਼ੂ ਦਵੋ ਡੈਡੀ ਨੂੰ।
ਉਹ ਫੇਰ ਬਾਥਰੂਮ ਨਿਕਲ ਗਿਆ ਤਾਂ ਇੱਥੇ ਥੱਲੇ ਉਹ ਫੇਰ ਪਜਾਮਾ ਫੇਰ ਬਣਾ ਕੇ।
ਇਹਦੇ ਨਾਲ ਕਿਆ, ਉਹ ਚੱਲ ਇੰਨਾ ਕੁ ਤਾਂ ਤੂੰ ਹਜੇ ਦੇਖ ਡੈਡੀ, ਹੌਲੀ ਹੌਲੀ ਕੰਟਰੋਲ 'ਚ ਹੋਣਾ ਸਾਰਾ ਕੰਮ। ਜਿਹੜਾ ਮੇਨ ਪੱਥਰੀ ਵਾਲਾ ਕੰਮ ਤਾਂ ਉਹ ਆਪਣਾ ਖਤਮ ਹੋ ਗਿਆ, ਪੀਕ ਵਾਲਾ ਕੰਮ ਤਾਂ ਉਹ ਵੀ ਖਤਮ ਹੋ ਗਿਆ।
ਹਾਂ, ਇਹਦੇ ਉਹ ਭੰਨ ਗਈ ਬਸ, ਜਿਹੜੀ ਜਿਹੜੀ ਚੀਜ਼ ਵੀ ਉਹ ਵੀ ਖਤਮ ਹੋ ਗਈ।
ਜਿਹੜਾ ਹੁਣ ਸਟੰਟ ਪਾਇਆ ਵਾ, ਉਹਦੇ ਕਰਕੇ ਡਾਕਟਰ ਕਹਿੰਦਾ ਜਲਨ ਹੋਣੀ ਆ ਪੰਜ ਦਿਨ।
ਹਾਂ, ਅੱਛਾ।
ਰਹਿਣਾ ਮੇਰੇ ਕੋਲ ਰਹਿ ਜਾਓ, ਮੈਂ ਵੀ ਉਹੀ ਗੋਲੀਆਂ ਦੇਣੀਆਂ ਖਾਣ ਨੂੰ।
ਹਾਂ।
ਜਾਣਾ ਘਰ ਚਲ ਜਾਓ, ਘਰ ਜਾ ਕੇ ਵੀ ਉਹੀ ਗੋਲੀਆਂ ਖਾਣੀਆਂ।
ਹੂੰ।
ਤੁਹਾਡੇ ਪੈਸੇ 'ਚ ਬੱਚਤ ਹੋਊਗੀ।
ਪੈਸੇ ਪੂਸੇ ਦਾ ਤਾਂ ਕੋਈ ਚੱਕਰ ਨਹੀਂ, ਪੈਸੇ ਦਾ ਕਿਆ ਸਾਲਾ, ਪੈਸਾ ਕਿਆ ਨਾਲ ਜਾਣਾ।
ਯਾਨੀ ਡਾਕਟਰ ਨੇ ਫਿਰ ਵੀ ਆਪਣੀ ਬਹੁਤ ਸੁਣੀ ਹੈ ਵਿਚਾਰੇ ਨੇ। ਹੈਂ
ਹਾਂ, ਵਧੀਆ ਡਾਕਟਰ ਆ, ਤਾਂ ਹੀ ਇੰਨੀ ਦੂਰ ਆਏ ਆ।
ਡਾਕਟਰ ਦੀ ਸਲਾਹ ਵਧੀਆ।
ਹੈਂ
ਉਹ ਤਾਂ ਹੀ ਇੰਨੀ ਦੂਰ ਆਏ ਆ ਆਪਾਂ ਜੇ।
ਡਾਕਟਰ ਦੀ ਸਲਾਹ ਵਧੀਆ।
ਹਾਂ
ਹੂੰ, ਨਹੀਂ ਇੰਨੀ ਦੂਰ ਥੋੜ੍ਹੀ ਆਉਣਾ।
ਉਹ ਕਹਿੰਦੇ ਅਸੀਂ ਵੀ ਤਾਂ ਇੱਥੇ ਬਹਿ ਕੇ ਗੋਲੀ ਓ ਦੇਣੀ ਆ, ਅੱਜ ਕੁਛ ਹੋਰ ਤਾਂ ਹੋਣਾ ਨੀ ਨਵਾਂ।
ਹੂੰ
ਹਾਂ, ਖੂਨ ਨਹੀਂ ਹਟਿਆ ਹੈਗਾ। ਹੁਣ ਪੁੱਛ ਲਾ ਮੈਨੂੰ।
ਇਹਨੂੰ ਦੱਬ ਕੇ ਰੱਖਣਾ ਤਾਂ ਇੱਦਾਂ ਬਸ।
ਉਹ ਮੈਂ ਕਹਣਾ ਇਸ ਤਾਂ ਤਕਲੀਫ ਕਰ ਦਿਆ।
ਉਹ ਡੈਡੀ ਹੁਣ ਲੱਗੀ ਵੀ ਤੀ ਸੂਈ ਕਾਈ।
ਇੱਕ ਗੱਲ ਹੈ ਜੀ,
ਹਾਂ,
ਹੈਂ?
ਤੁਹਾਡੇ ਮੱਥੇ ਤੇ ਤੂੜੀਆਂ ਡੈਡੀ ਮੰਗਣੇ ਪੈਂਦੀਆਂ।
ਕਿਉਂ?
ਬਾਪ ਆ ਫਿਰ ਮੇਰਾ।
ਡੈਡੀ ਦੇ ਵੀ ਉਵੇਂ ਪੈਂਦੀ ਹੈ।
ਹਾਂ, ਪੈਂਦੀ ਹੁੰਦੇ ਆ।
ਉਹ ਪੈਂਦੇ ਹੁੰਦੇ
ਡਰਾਈਵਰਾਂ ਦੇ।
ਹੈਂ?
ਬੰਦਿਆਂ ਦੇ ਹੁੰਦੇ ਆ, ਬੰਦੇ ਹੀ ਜਿਹੜੇ ਦੁੱਖ ਦਰਦ ਹੁੰਦੇ ਆ ਆਪਣੇ ਸਰੀਰ ਪਰ ਝੱਲ ਲੈਂਦੇ ਆ, ਠੀਕ ਹੈ ਨਾ?
ਹਾਂ ਹਾਂ
ਅੱਛਾ।
ਹਾਂ, ਚਲੋ ਠੀਕ ਹੈ ਜੀ, ਸੰਦੀਪ ਦਾ ਫੋਨ ਵੱਜਦਾ ਹੁਣ, ਫੇਰ ਮਿਲਦੇ ਤੁਹਾਨੂੰ।
ਹਾਂ
ਲੈ ਚੱਲ ਮੈਂ ਡੈਡੀ ਨੂੰ ਗੱਡੀ ਕੋਲ ਨੂੰ ਲੈ ਕੇ ਚੱਲਦੇ ਹਾਂ।
ਹਾਂ।